ਹੁਣੇ-ਹੁਣੇ ਪੰਜਾਬੀ ਸਿੱਖ ਨੌਜਵਾਨ ਹਰਜਿੰਦਰ ਸਿੰਘ ਬਾਰੇ ਅਮਰੀਕਾ ਤੋਂ ਇੱਕ ਬਹੁਤ ਜ਼ਿਆਦਾ ਮਾੜੀ ਖਬਰ ਆਈ ਹੈ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਹਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਨੂੰ ਵਧਾ ਸਕਦੀ ਹੈ, ਉਹਨੂੰ 45 ਸਾਲ ਦੀ ਸਜ਼ਾ ਵੀ ਕਰਵਾ ਸਕਦੀ ਹੈ ਤੇ ਉਹਦੇ ਵਿੱਚ ਨਾ ਕੋਈ ਅਪੀਲ ਸੁਣੀ ਜਾਵੇ ਤੇ ਨਾ ਹੀ ਕੋਈ ਪਟੀਸ਼ਨ ਤੇ ਫੈਸਲਾ ਲਿਆ ਜਾ ਸਕੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੱਲ ਜਦੋਂ ਹਰਜਿੰਦਰ ਸਿੰਘ ਦੀ ਜੱਜ ਦੇ ਸਾਹਮਣੇ ਪੇਸ਼ੀ ਹੋਈ ਸੀ ਤਾਂ ਹਰਜਿੰਦਰ ਨੇ ਇੱਕ ਪਰਨੇ ਦੀ ਮੰਗ ਕੀਤੀ ਸੀ ਆਪਦਾ ਸਿਰ ਢੱਕਣ ਦੇ ਲਈ, ਉਹ ਵੀ ਜੱਜ ਨੇ ਖਾਰਜ ਕਰ ਦਿੱਤੀ। ਤੇ ਦੂਜੇ ਨੰਬਰ ਤੇ ਜਿਹੜੀ ਪਟੀਸ਼ਨ ਪਾਈ ਗਈ ਸੀ ਮਨੀਸ਼ਾ ਕੌਸ਼ਲ ਦੇ ਵੱਲੋਂ, ਲਗਭਗ 30 ਲੱਖ ਲੋਕਾਂ ਨੇ ਉਹਦੇ ਤੇ ਸਾਈਨ ਕੀਤੇ ਸੀਗੇ, ਉਹਨੂੰ ਵੀ ਖਾਰਜ ਕਰ ਦਿੱਤਾ ਗਿਆ। ਤੇ ਇਹ ਵੀਡੀਓ ਹੈ ਜਿਹੜੀ ਵਾਇਰਲ ਹੋ ਰਹੀ ਹੈ, ਇਹ ਵਾਇਰਲ ਹੋਈ ਹੈਗੀ ਨਿਊ ਮੈਕਸੀਕੋ ਪੁਲਿਸ ਦੀ। ਲਗਭਗ ਇੱਕ ਮਹੀਨਾ ਪਹਿਲਾਂ ਜੁਲਾਈ ਮਹੀਨੇ ਦੇ ਵਿੱਚ ਪੁਲਿਸ ਨੇ ਹਰਜਿੰਦਰ ਨੂੰ ਇੱਕ ਟਰੱਕ ਚਲਾਉਂਦੇ ਹੋਏ ਅਣਗਹਿਲੀ ਕਰਦੇ ਹੋਏ ਫੜਿਆ ਸੀਗਾ ਤੇ ਉਸ ਸਮੇਂ ਹਰਜਿੰਦਰ ਕੋਈ ਠੋਸ ਜਵਾਬ ਵੀ ਨਹੀਂ ਦੇ ਸਕਿਆ ਸੀਗਾ ਤੇ ਹਰਜਿੰਦਰ ਨੂੰ ਚੱਜ ਨਾਲ ਅੰਗਰੇਜ਼ੀ ਵੀ ਨਹੀਂ ਆਉਂਦੀ ਤੇ ਪੁਲਿਸ ਨੇ ਇਹ ਵੀ ਸਵਾਲ ਉਠਾਇਆ ਕਿ ਹਰਜਿੰਦਰ ਨੂੰ ਡਰਾਈਵਿੰਗ ਲਾਇਸੈਂਸ ਦੇਣ ਵਾਲਾ ਵੀ ਬਰਾਬਰ ਦਾ ਜ਼ਿੰਮੇਵਾਰ ਹੈ, ਉਸ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਉਹ ਪੂਰੀ ਵੀਡੀਓ ਜਿਹੜੀ ਮੈਕਸੀਕੋ ਪੁਲਿਸ ਨੇ ਵਾਇਰਲ ਕੀਤੀ ਹੈ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਦੂਜੀ ਗੱਲ, ਜੇ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਹਰਜਿੰਦਰ ਦੇ ਲਈ ਇੱਕ ਵਾਹਿਗੁਰੂ ਸ਼ਬਦ ਜ਼ਰੂਰ ਲਿਖ ਦਿਓ ਕਮੈਂਟਾਂ ਦੇ ਵਿੱਚ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਵੀਡੀਓ, ਤੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਸੀਂ ਇਸ ਵੀਡੀਓ ਦੇ ਨਾਲ ਸਹਿਮਤ ਹੋ।
I feel bad being the first guy to write you a ticket, but you know, I try to help you out.
They said in the my no license in the ticket.
What's that?
They send the ticket in the no my credit.
I'm sorry. I guess I don't understand what you're
Maybe in the this my ticket in the my license.
Yeah.
Or how many year? One.
ਸੋ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਅਰਦਾਸ ਕਰਿਓ ਕਿ ਹਰਜਿੰਦਰ ਸਿੰਘ ਦੀ ਸਜ਼ਾ ਮਾਫ ਹੋ ਸਕੇ। ਤੇ ਦੂਜੀ ਗੱਲ, ਹਰਜਿੰਦਰ ਸਿੰਘ ਕੋਲੋਂ ਜਿਹੜਾ ਇਹ ਹਾਦਸਾ ਹੋਇਆ, ਇਹ ਉਸਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ, ਇਹ ਇੱਕ ਕੁਦਰਤੀ ਵਰਤਾਰਾ ਹੈ, ਕਿਸੇ ਨਾਲ ਵੀ ਹੋ ਸਕਦਾ ਹੈ। ਸੋ ਪੰਜਾਬੀਆਂ ਨੂੰ ਏਕਾ ਕਰਕੇ ਹਰਜਿੰਦਰ ਸਿੰਘ ਦਾ ਸਾਥ ਦੇਣਾ ਚਾਹੀਦਾ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।